ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਚਾਹਲ ਦੀ ਰਹਿਮਤ ਸਦਕਾ 94ਵਾਂ ਸਲਾਨਾ ਛਿੰਝ ਮੇਲਾ ਪਿੰਡ ਮਾਲੂਪੁਰ ਸ਼ਾਹਕੋਟ, ਜ਼ਿਲ੍ਹਾ ਜਲੰਧਰ ਵਿਖੇ ਕਰਵਾਇਆ। ਰਿਪੋਰਟ ਪੱਤਰਕਾਰ ਹਰਪਾਲ ਸਿੰਘ judge.
ਇਹ ਪਹਿਲੇ ਤਾਂ ਸਾਰੀ ਆਈ ਸੰਗਤ ਨੂੰ, ਜਿੰਨੇ ਵੀ ਆਈ ਦੂਰੋਂ ਨੇੜੋਂ ਸੰਗਤਾਂ ਚੱਲੀਆਂ ਆ ਗਈਆਂ ਨੂੰ, ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਨਗਰ ਦੇ ਵਿੱਚ ਜੋ ਕਿ 100 ਸਾਲ ਦੇ ਨਜ਼ਦੀਕ ਇਹ ਛਿੰਝ ਮੇਲਾ ਚੱਲਦੇ ਨੂੰ ਹੋ ਗਿਆ ਵਾ। ਜਿੱਦਾਂ ਕਿ ਬਜ਼ੁਰਗਾਂ ਤੋਂ ਸਾਨੂੰ ਪਤਾ ਲੱਗਦਾ, ਦੱਸਦੇ ਆ ਕਿ ਬਹੁਤ ਪੁਰਾਣੇ ਦੰਗਲ ਹੁੰਦੇ ਆ ਤੇ ਸਾਡੇ ਇੱਕ ਸੁੱਖਵੀਂ ਛਿੰਝ ਪੈਂਦੀ ਆ, ਸੁੱਖ ਦੀ ਛਿੰਝ ਆ ਔਰ ਬਜ਼ੁਰਗਾਂ ਦੇ ਟਾਈਮ ਤੋਂ ਤੁਰੀ ਆਉਂਦੀ ਆ। ਤੇ ਹੁਣ ਅੱਜ ਦੇ ਜ਼ਮਾਨੇ ਦੇ, ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ NRI ਵੀਰਾਂ ਦੇ, ਸਾਡੇ ਜਿੰਨੇ ਬਾਹਰ ਮਿੱਤਰ ਆ, ਸਾਡੇ ਬੱਚੇ ਬੈਠੇ ਆ ਜਾਂ ਸਾਡੇ ਭੈਣ ਭਰਾ ਜਾਂ ਵੱਡੇ ਬਜ਼ੁਰਗ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਹਰ ਸਾਲ ਵਧੀਆ ਤਰੀਕੇ ਨਾਲ ਮੇਲਾ ਕਰਾਇਆ ਜਾਂਦਾ ਵਾ ਔਰ ਬਹੁਤ ਵੱਡੇ ਵੱਡੇ ਕਰਾਇਆ ਜਾਂਦਾ ਵਾ। ਵਧੀਆ ਤੋਂ ਵਧੀਆ ਪਹਿਲਵਾਨ ਵੀ ਸੱਦੀ ਦੇ ਆ, ਵਧੀਆ ਵਧੀਆ ਕੁਸ਼ਤੀਆਂ ਕਰਾਈ ਦੀਆਂ ਵਾ, ਸਾਰਾ ਵਧੀਆ ਅਰੇਂਜਮੈਂਟ ਆ। ਔਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਾਂ ਅੱਜ ਦੇ ਨੌਜਵਾਨ ਜਿਹੜੇ ਯੰਗ ਮੁੰਡੇ, ਉਹਨਾਂ ਨੂੰ ਇਹ ਸੁਨੇਹਾ ਆ ਕਿ ਤੁਸੀਂ ਆਪਣੀ ਜਿਹੜੀ ਸਿਹਤ ਦੇ ਖਿਆਲ ਰੱਖੋ ਤੇ ਦੂਸਰੇ ਬੰਨੇ ਨਸ਼ਿਆਂ ਦੇ ਬੰਨੇ ਨੂੰ ਛੱਡ ਕੇ ਕੁਸ਼ਤੀਆਂ ਕਬੱਡੀ ਦੇ ਵਿੱਚ ਆਓ ਤੇ ਆਪਣੀ ਸਿਹਤ ਨੂੰ ਵਧੀਆ ਰੱਖੋ ਔਰ ਲੰਮੀ ਜ਼ਿੰਦਗੀ ਜੀਓ, ਠੀਕ ਹੈ ਨੀ? ਤੇ ਇਹਦੇ ਤੇ ਆਏ ਹਾਂ ਸੰਗਤਾਂ ਦਾ, ਜਿੰਨੀਆਂ ਵੀ ਆਈ ਸੰਗਤਾਂ, ਸਾਰੇ ਦੂਰੋਂ ਨੇੜੇ ਸੱਜਣਾਂ ਦਾ, NRI ਵੀਰਾਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਪਹਿਲਵਾਨਾਂ ਦਾ ਖਾਸ ਕਰਕੇ ਜਿਹੜੇ ਕਿ ਸਾਡੇ ਦੂਰੋਂ ਨੇੜੇ ਚੱਲ ਕੇ ਆਏ ਆ, ਸਾਡੇ ਕਮੈਂਟਰ ਲਾਈਵ ਵਾਲੇ ਸਾਡੇ ਵੀਰ, ਤੁਸੀਂ NRI 'ਚ ਆਪਣੇ ਆਹ ਜਿਹੜੇ ਆਪਣੇ ਪੱਤਰਕਾਰ ਵੀਰ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਸਾਰੀ ਸੰਗਤ ਵੱਲੋਂ, ਸਾਰੇ ਇਲਾਕੇ ਵੱਲੋਂ। ਪ੍ਰਬੰਧ ਵੀਰੇ ਅਸੀਂ ਹਰ ਸਾਲ ਆਪਣੇ ਵੱਲੋਂ ਪੂਰਾ ਪੁਰਜ਼ੋਰ ਲਾਈਦਾ, ਜ਼ੋਰ ਲਾਈਦਾ ਕਿ ਵਧੀਆ ਪ੍ਰਬੰਧ ਕਰੀਏ।
ਲੰਗਰ ਪਾਣੀ ਦੀ ਦੁੱਧ ਦੀ ਸੇਵਾ।
ਕਿਸੇ ਤਰ੍ਹਾਂ ਦੀ ਊਣਤਾਈ ਨਹੀਂ ਰਹਿਣ ਦੇਈਦੀ, ਵਧੀਆ ਤੋਂ ਵਧੀਆ ਪ੍ਰਬੰਧ ਕਰੀਦੇ ਆ। ਸੰਗਤਾਂ ਦੇ ਆਏ ਆ, ਜਿਹੜੀਆਂ ਆਏ ਸੱਜਣ ਮਿੱਤਰ ਆ, ਖਾਣ ਪੀਣ ਦਾ, ਦੁੱਧ ਦਾ, ਪ੍ਰਸ਼ਾਦੇ ਦਾ, ਹਰ ਪੱਖ ਤੋਂ ਹਰ ਵਾਰੀ ਤੇ ਵਧੀਆ ਤੋਂ ਵਧੀਆ ਕਰੀਦਾ ਵਾ। ਐਤਕੀ ਸਾਡੇ ਇੱਕ NRI ਵੀਰ, ਉਹਨਾਂ ਨੇ ਸਭ ਤੋਂ ਵਧੀਆ ਉਪਰਾਲਾ ਕੀਤਾ ਕਿ ਜਿਹੜੀ ਸਾਡੀ ਉਪ ਜੇਤੂ ਕੁਸ਼ਤੀ ਆ ਪਟਕੇ ਦੇ ਦੂਜੇ ਨੰਬਰ ਦੀ, ਉਹਨਾਂ ਵਾਸਤੇ ਮੋਟਰਸਾਈਕਲ ਵੀ ਐਤਕੀ ਬਾਹਰੋਂ NRI ਵੀਰਾਂ ਨੇ ਭੇਜਿਆ ਵਾ। ਆਤਮਾ ਸਿੰਘ ਸਨ ਆਫ ਤੇ ਮਹਿੰਗਾ ਸਿੰਘ। ਹਾਂਜੀ, ਉਹਨਾਂ ਦੇ ਸੁਪੁੱਤਰ ਬਾਹਰ ਆ, USA ਵਿੱਚ ਉਹਨਾਂ ਦੇ ਪੁੱਤਰ ਆ।
ਛਿੰਝ ਬਾਰੇ ਸਾਡਾ ਇਹੋ ਹੀ ਕਹਿਣਾ, ਹਰ ਸਾਲ ਦੀ ਤਰ੍ਹਾਂ ਅਸੀਂ ਸੁੱਖ ਦੀ ਛਿੰਝ ਕਰਾਉਂਦੇ ਹੁੰਦੇ ਆ। ਹਰ ਵਾਰ 19 ਜਨਵਰੀ ਨੂੰ ਹੁੰਦੀ ਆ। ਇਸ ਸਾਲ ਥੋੜ੍ਹਾ ਵੱਧ ਚੜ੍ਹ ਕੇ ਛਿੰਝ ਦਾ ਪ੍ਰੋਗਰਾਮ ਕਰ ਰਹੇ ਆ।
ਠੀਕ ਹੈ।
ਉਹ ਸਰਦਾਰ ਆਤਮਾ ਸਿੰਘ ਸਨ ਆਫ ਸਰਦਾਰ ਮਹਿੰਗਾ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਬੱਚੇ ਬਾਹਰ ਰਹਿੰਦੇ ਯੂਰਪ, ਉਹਨਾਂ ਵੱਲੋਂ।
ਠੀਕ ਹੈ। ਜੀ, ਇਨਾਮਾਂ ਦੀ ਗੱਲ ਕਰਦੇ ਆ ਜੀ, ਪਹਿਲਾ, ਦੂਜਾ, ਪਟਕੇ ਦਾ ਇਨਾਮ ਕੀ ਆ ਜੀ ਇਸ ਸਾਲ?
ਦੋ ਕੁਸ਼ਤੀ ਸਾਡੇ ਇੱਕ ਨੰਬਰ ਦੀਆਂ ਵਾ, ਉਹ 1,35,000 ਦੀ ਝੰਡੀ ਹੈ। ਤੇ ਇੱਕ ਜਿਹੜੀ ਦੂਈ ਕੁਸ਼ਤੀ ਆ, ਉਹਦਾ ਮੋਟਰਸਾਈਕਲ ਤੇ ਉਹਨੂੰ 51,000 ਰੁਪਈਆ।
ਠੀਕ ਹੈ।
ਤੀਜੇ ਨੰਬਰ ਵਾਲੀ ਕੁਸ਼ਤੀ ਦਾ 51,000 ਜੋੜੀ ਦਾ।
ਠੀਕ ਹੈ।
ਚੌਥੇ ਨੰਬਰ ਵਾਲੀ ਦਾ 11,000।
ਠੀਕ।
ਫਰਕ ਤਾਂ ਪੈ ਹੀ ਗਿਆ, ਪਹਿਲੇ ਸਾਧਨ ਘੱਟ ਹੁੰਦੇ ਸੀ, ਕੋਈ ਲਾਊਡ ਸਪੀਕਰ ਨਹੀਂ ਸੀ ਹੁੰਦਾ, ਕੁਛ ਇੱਦਾਂ ਮੈਸੇਜ ਘੱਟ ਮਿਲਦੇ ਸੀ, ਲੋਕ ਆ ਤੱਕ ਕੇ ਜਾਂਦੇ ਵੀ ਅੱਜ ਛਿੰਝ ਹੋਣੀ ਉੱਥੇ। ਹੁਣ ਹਰ ਇੱਕ ਨੂੰ ਪਤਾ ਲੱਗ ਜਾਂਦਾ, ਹਰ ਇੱਕ ਦੀ ਮੋਬਾਈਲ ਤੇ ਆਉਂਦਾ, ਹਰ ਇੱਕ ਨੂੰ
ਨਾਲੇ ਜੀ ਗੱਲ ਆਪਾਂ ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਹਾਂ, ਜਿਹੜੇ ਨੌਜਵਾਨ ਪੀੜ੍ਹੀ ਦੇ ਨਸ਼ੇ ਦੀ ਦਲਦਲ ਵਿੱਚ ਉਲਝ ਗਏ ਆ ਜੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਤਾਂ ਆਪ ਹੈਲਪ ਕਰਕੇ ਬਾਹਰ ਕੱਢਣਾ ਚਾਹੁੰਦੇ, ਪਰ ਸਾਡੇ ਪਿੰਡ ਇਹੋ ਜਿਹਾ ਕੋਈ ਵੀ ਨਹੀਂ। ਸਾਡੇ ਆ ਸਾਰਾ ਮੁੰਡਿਆਂ ਨੇ ਪ੍ਰਬੰਧ ਕੀਤਾ ਹੋਇਆ, ਨੌਜਵਾਨ ਮੁੰਡਿਆਂ ਨੇ, ਸਾਨੂੰ ਤਾਂ ਕੰਮ ਕਰਨ ਨਹੀਂ ਦਿੰਦੇ। ਸਾਰਾ ਕੁਝ ਉਹ ਗਰਾਊਂਡ ਦੀ ਸਫਾਈ ਜੋ ਕੁਝ ਕਰਨਾ ਉਹ ਹੀ ਕਰ ਰਹੇ ਆ।
ਜੀ ਸਰ ਬੋਲੋ।
ਅਸੀਂ ਤੇ ਇਹ ਕਹਿੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਛਿੰਝ ਮੇਲਾ ਹੋ ਰਿਹਾ ਤੇ ਪਿਛਲੇ ਸਾਲਾਂ ਨਾਲੋਂ ਕਾਫੀ ਫਰਕ ਪੈ ਗਿਆ ਹੈ। ਕਮਿਊਨੀਕੇਸ਼ਨ ਦਾ ਬਹੁਤ ਬਦਲ ਗਿਆ ਹੈ। ਅੱਗੇ ਲੋਕਾਂ ਨੂੰ ਦੂਰ ਤੱਕ ਪਤਾ ਨਹੀਂ ਲੱਗਦਾ ਹੁੰਦਾ ਸੀ, ਹੁਣ ਮੋਬਾਈਲ ਦਾ ਯੁੱਗ ਹੋ ਗਿਆ ਹੈ। ਬਾਹਰ ਬੈਠਾ ਬੰਦਾ ਇਸ ਮੇਲੇ ਦਾ ਆਨੰਦ ਮਾਣ ਰਿਹਾ ਹੈ ਤੇ ਬਾਹਰਲੇ ਬੰਦਿਆਂ ਦਾ ਬਹੁਤ ਵੱਡੇ ਪੱਧਰ ਤੇ ਸਹਿਯੋਗ ਹੋ ਰਿਹਾ ਹੈ। ਤੇ ਐਤਕੀ ਤਾਂ ਅਸੀਂ ਪਟਕੇ ਦੀਆਂ ਦੋ ਕੁਸ਼ਤੀਆਂ ਚਲਾ ਰਹੇ ਹਾਂ ਤੇ NRI ਭਰਾਵਾਂ ਦਾ ਵੱਧ ਤੋਂ ਵੱਧ ਸਹਿਯੋਗ ਹੋ ਰਿਹਾ ਇਹਦੇ ਵਿੱਚ ਤੇ ਬਾਕੀ ਖਾਣ ਪੀਣ ਦਾ ਲੰਗਰ ਦਾ ਪ੍ਰਬੰਧ ਵੀ ਪੂਰਾ ਆ ਤੇ ਨੌਜਵਾਨ ਵੀਰਾਂ ਦਾ, ਮੁੰਡਿਆਂ ਦਾ ਬਹੁਤ ਸਹਿਯੋਗ ਹੋ ਰਿਹਾ ਇਹਦੇ ਵਿੱਚ।
ਇਹ ਸਾਡੇ ਚਾਚਾ ਜੀ ਜਿਨ੍ਹਾਂ ਵੱਲੋਂ ਮੋਟਰਸਾਈਕਲ ਐਤਕੀ ਪ੍ਰੋਵਾਈਡ, ਜਿਨ੍ਹਾਂ ਨੇ ਐਤਕੀ ਸੇਵਾ ਕੀਤੀ ਇਸ ਮੋਟਰਸਾਈਕਲ ਦੀ।
ਪ੍ਰੋਵਾਈਡ ਕਰਾਇਆ ਗਿਆ।
ਇਹਨਾਂ ਦੇ ਬੇਟੇ ਪੱਕੇ ਨਾਂ ਦਾ ਨਹੀਂ ਮੈਂ ਪਰ ਮੰਨਾ ਕਹਿੰਦੇ, ਬਾਲਾਂ ਨੂੰ ਮੰਨੇ ਦੇ ਨਾਂ ਜਾਣਿਆ ਜਾਂਦਾ ਵਾ।
ਅਮਰੀਕਾ 'ਚ ਰਹਿ ਰਹੇ ਨੇ ਤੁਹਾਡੇ ਮੰਨਾ ਚਾਹਲ। ਹਾਂਜੀ, ਉਹਨਾਂ ਨੂੰ ਸਪਲੈਂਡਰ ਮੋਟਰਸਾਈਕਲ।
ਹਾਂਜੀ, ਉਹਨਾਂ ਵੱਲੋਂ।
ਠੀਕ ਹੈ।
ਹਾਂਜੀ, ਜੇਤੂ ਪਹਿਲਵਾਨ ਨੂੰ ਆ ਜੀ।
ਠੀਕ ਹੈ।
ਠੀਕ ਹੈ ਜੀ, ਇਹਨਾਂ ਦੇ ਬੇਟੇ ਆ ਸਾਡੇ ਚਾਚਾ ਜੀ ਦੇ।
ਦੇਖੋ ਜੀ, ਇਹ ਮੇਲਾ ਜਿਹੜਾ ਬੜੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਆ। ਅੱਜ ਨਹੀਂ, ਅੱਜ ਤੋਂ ਜਿਹੜਾ 54 ਸਾਲ ਹੋ ਗਏ ਆ। ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਮੇਲਾ ਚੱਲ ਰਿਹਾ ਆ। ਤੁਸੀਂ ਦੇਖ ਹੀ ਆਏ ਹੋ, ਕੁਸ਼ਤੀਆਂ ਬਹੁਤ ਤਰੀਕੇ ਨਾਲ ਹੋ ਰਹੀਆਂ ਆ, ਪੈਣ ਦਾ ਪ੍ਰਬੰਧ ਬੜੇ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਆ। ਅਸੀਂ ਪ੍ਰਦੇਸ਼ਾਂ ਦੇ ਵਿੱਚੋਂ ਇਸੇ ਕਰਕੇ ਭੱਜੀਦਾ ਆ ਕਿ ਜਾ ਕੇ ਮੇਲਾ ਦੇਖੀਏ ਜੀ। ਬਹੁਤ ਵਧੀਆ ਲੱਗ ਰਿਹਾ ਜੀ। ਪਹਿਲੋਂ ਅੱਗੇ ਕਹਿੰਦੇ ਤੇ ਬਿਲਕੁਲ ਥੱਲੇ ਬਹਿ ਕੇ ਦੇਖਣ ਵਾਲੀ ਗੱਲ, ਹੁਣ ਮੁੰਡਿਆਂ ਟਰਾਲੀਆਂ ਦੇ ਦਿੱਤੀਆਂ, ਜਿਹੜਾ ਕਿ ਮੂਹਰੇ ਬੰਦਾ ਬੈਠਾ ਆ, ਉਹ ਪਿੱਛੇ ਵਾਲਾ ਬੰਦਾ ਬੈਠ ਕੇ ਵਧੀਆ ਤਰੀਕੇ ਨਾਲ ਦੇਖ ਸਕਦਾ ਆ। ਬਾਕੀ ਲੇਡੀ ਵਾਸਤੇ ਸਾਈਡ ਤੇ ਥਾਂ ਬਣਾਇਆ ਹੋਇਆ ਆ, ਉੱਥੇ ਉਹਨਾਂ ਨੇ ਖਾਣ ਪੀਣ ਦਾ ਹੈਗਾ ਆ, ਜਿਹਨੇ ਮੇਲਾ ਦੇਖਣਾ ਉਹ ਮੇਲਾ ਵੀ ਦੇਖ ਸਕਦਾ। ਵਧੀਆ ਪ੍ਰਬੰਧ ਕੀਤੇ ਆ ਜੀ।
ਜੇ ਗੱਲ ਕਰਦੇ NRI ਵੀਰਾਂ ਦੀ, NRI ਵੀਰਾਂ ਦਾ ਕਿੱਦਾਂ ਦਾ ਸਹਿਯੋਗ ਆ ਜੀ?
ਦੇਖੋ ਜੀ, ਅਸਲ 'ਚ ਜੋ ਕਹੀਏ ਉਹਦਾ ਤਾਂ ਪਿੰਡ ਦੇ ਸਹਿਯੋਗ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ। ਅਸੀਂ ਵੀ ਇਹਨਾਂ ਪਿੰਡਾਂ ਦੇ ਵਿੱਚੋਂ ਉੱਠ ਕੇ ਗਏ ਹੋਏ ਆ। ਇਹਨਾਂ ਦੇ ਭਾਈਆਂ ਦਾ ਬਹੁਤ ਸਹਿਯੋਗ ਹੈ ਕਿ ਦੇਖਿਆ ਹੋਣਾ ਮੋਟਰਸਾਈਕਲ ਆ, ਕੁਸ਼ਤੀ ਵਾਸਤੇ ਪੈਸੇ ਬੜੇ ਦਿੱਤੇ ਗਏ ਆ। ਇਹ ਸਭ ਸਾਡੇ ਤੋਂ ਗਾਂਹ ਵਾਲੀ ਆਉਣ ਵਾਲੀ ਪੀੜ੍ਹੀ ਇੱਕ, ਉਹ ਸਾਡੇ ਬੱਚੇ ਆ ਜਿਹੜੇ ਕਿ ਸਾਡਾ ਹੌਸਲਾ ਵਧਾ ਰਹੇ ਆ। ਜਿਹੜੇ ਸਾਡੇ ਬਜ਼ੁਰਗਾਂ ਨੇ ਕੀਤਾ ਸੀ ਕੁਛ, ਅਸੀਂ ਹਿੰਮਤ ਪਾ ਲਈ, ਫਿਰ ਗਾਂਹ ਸਾਡੇ ਬੱਚੇ ਵਧੀਆ ਕਰਦੇ ਆ। ਬਹੁਤ ਵਧੀਆ ਲੱਗ ਰਿਹਾ ਜੀ।
ਜੇ ਗੱਲ ਕਰਦੇ ਆ ਜੀ ਆਪਣੇ ਪੁਰਾਣੀਆਂ ਛਿੰਝਾਂ ਦੀ ਗੱਲ ਕਰਦੇ ਆ, ਜਿਹੜੀਆਂ ਅੱਜ ਦੀਆਂ ਛਿੰਝਾਂ, ਇਹਨਾਂ 'ਚ ਫਰਕ ਕੀ ਦੇਖ ਰਹੇ ਹੋ?
ਉਹ ਦੇਖੋ ਜੀ, ਉਸ ਟਾਈਮ ਦੇ ਵਿੱਚ ਇੱਕ ਟਾਈਮ ਲੱਖਾਂ ਕੋਹਾਂ ਦਾ ਫਰਕ ਹੋ ਗਿਆ। ਉਦੋਂ ਜਿਹੜੀ ਖੁੱਲ੍ਹੀ ਕੁਸ਼ਤੀ ਆਉਣਾ ਸੀ, ਜਿਹੜਾ ਬੰਦਾ ਆਇਆ ਉਹਨੂੰ ਦੇਖ ਕੇ ਪੁੱਛ ਕੇ ਘਲਾਉਣਾ। ਹੁਣ ਖਾੜਿਆਂ ਦੇ ਵਿੱਚ ਉਹਨਾਂ ਨੇ ਬਿਠਾਏ ਹੋਏ ਬੰਦੇ, ਉਹਨਾਂ ਖਾੜਿਆਂ ਵਿੱਚੋਂ ਦੱਸਿਆ ਹੋਇਆ ਵੀ ਤੁਹਾਡੀਆਂ ਇੰਨੀਆਂ ਕੁਸ਼ਤੀਆਂ ਹੋਣੀਆਂ ਆ, ਉਸੇ ਹਿਸਾਬ ਨਾਲ ਅਰੇਂਜਮੈਂਟ ਕਰਦੇ ਆ। ਫੋਨ ਕੀਤੇ ਨੂੰ ਬੰਦੇ ਆਉਂਦੇ ਆ। ਅੱਗੇ ਤਾਂ ਸੀ ਕੋਈ ਵੀ ਮੰਨ ਲਓ ਸੱਜੇ ਖੱਬੇ ਬੰਦਾ ਆ ਕੇ ਤੁਹਾਡੀ ਛਿੰਝ ਵਿੱਚ ਪਲੇ ਕਰ ਸਕਦਾ ਸੀਗਾ ਉਹ। ਦੇਖੋ ਜੀ, ਮੈਸੇਜ ਵੈਸੇ ਤੇ ਨਿਆਣੇ ਅੱਜ ਕੱਲ੍ਹ ਦੇ ਸਾਡੇ ਨਾਲੋਂ ਸੂਝਵਾਨ ਆ, ਕੋਈ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਬਾਹਲੀ ਸਰ। ਪਰ ਮੈਂ ਦੇਖਦਾ ਹੁੰਦਾ, ਜਿੱਦਣ ਮੈਂ ਆਇਆ ਹੀ, ਹਾਲੇ 4 ਕੁ ਦਿਨ ਹੀ ਹੋਇਆ ਇਹਨੂੰ, ਤੇ ਮੈਂ ਦੇਖ ਰਿਹਾ ਸੀਗਾ ਉਦੋਂ ਨਗਰ ਕੀਰਤਨ ਲੰਘਣਾ ਸੀ ਆਪਣੇ ਪਿੰਡ ਵਿੱਚ ਦੀ, ਤੇ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਮੁੰਡੇ ਸੀਗੇ, ਚਲੋ ਕੁਛ ਨਾ ਕੁਛ ਸੱਜੇ ਖੱਬੇ ਮਾੜੀਆਂ ਨਸ਼ਿਆਂ ਦੀਆਂ ਗੱਲਾਂ ਵੀ ਸੁਣਦੇ ਅਸੀਂ, ਉਹ ਵੀ ਸਾਡੇ ਪਿੰਡ ਵਿੱਚ ਹੀ ਆ। ਪਰ ਇਹ ਜਿਹੜੇ ਜਦੋਂ ਆ ਕੇ ਮੈਂ ਦੇਖਿਆ ਵੀ 15-16 ਮੁੰਡੇ ਜਿਹੜੇ ਕਿ ਵਧੀਆ ਤਰੀਕੇ ਦੇ ਨਾਲ ਉਹਨਾਂ ਕੋਲ ਕਲੀਨ ਕਰਨ ਵਾਸਤੇ ਸੀਗਾ, ਕਈ ਕੋਲ ਕਹੀ ਸੀ, ਕਿਸੇ ਕੋਲ ਕੁਛ ਸੀ, ਕਿਸੇ ਕੋਲ ਰੰਬਾ ਸੀ, ਉਹ ਉਸੇ ਤੱਕ ਨਾਲ ਬਹੁਤ ਵਧੀਆ ਕਲੀਨ ਕਰ ਰਹੇ ਸੀ। ਆਪਣੇ ਪਿੰਡ ਨੂੰ ਜੀ ਆਲਾ ਦੁਆਲਾ ਉਹਨਾਂ ਨੇ ਕਲੀਨ ਕੀਤਾ ਸਾਰਾ। ਸੋ ਵਧੀਆ ਗੱਲ ਆ, ਉਹ ਬੱਚੇ ਨਸ਼ੇ ਤੋਂ ਬਚੇ ਹੋਏ ਆ।
ਲਾਸਟ ਵਿੱਚ ਜਾਂਦੇ ਹੋਏ ਜੇ ਗੱਲ ਕਰਦੇ ਹਾਂ, ਅੱਜ ਤੋਂ ਪਹਿਲੇ ਸਮੇਂ ਦੀ ਛਿੰਝ ਜਿਵੇਂ ਅੱਗੇ ਗੱਲ ਹੋਈ ਤੇ ਅੱਜ ਦੀ ਛਿੰਝ 'ਚ ਵੱਖਰਾ ਕੀ ਹੈ?
ਅੱਜ ਦੇ ਵੱਖਰਾ ਵੈਸੇ ਇਹੀ ਆ ਕਿ ਕੁਸ਼ਤੀਆਂ ਵਧੀਆ ਹੋ ਰਹੀਆਂ ਆ, ਚੰਗਾ ਲੱਗ ਰਿਹਾ, ਮਾਹੌਲ ਵਧੀਆ ਬਣ ਗਿਆ ਆ, ਦਿਨ ਵਧੀਆ ਲੱਗ ਗਿਆ ਆ। ਅੱਜ ਤਾਂ ਵਧੀਆ ਇਹ ਲੱਗ ਰਿਹਾ ਜੀ।
ਇਹ ਸਾਡੇ ਹਰੇਕ ਸਾਲ ਹੀ ਛਿੰਝ ਮੇਲਾ ਹੋ ਰਿਹਾ ਵਾ ਤੇ ਜਿੱਦਾਂ ਬਹੁਤ ਪੁਰਾਣੇ ਬਜ਼ੁਰਗਾਂ ਤੋਂ ਹੀ ਚੱਲਦਾ ਆ ਰਿਹਾ ਵਾ ਵੀ ਹੁਣ ਵੀ ਸਾਰਾ ਪਿੰਡ ਜਿੱਦਾਂ ਨਗਰ ਬਹੁਤ ਜਾਣੀ ਕਿ ਸੌ ਹੁੰਦੀ ਆ ਸਾਡੇ ਪਿੰਡ ਦੀ ਤੇ
ਵੀਰ ਇੱਧਰ ਚੱਲ ਮੇਰਾ ਭਰਾ ਨਾਲ।
ਤੇ ਲੱਖਾਂ ਦੇ ਦਾਤੇ ਦੀ, ਬਾਬੇ ਦੇ ਨਾਂ ਦੀ, ਤੇ ਇਹ ਸਾਰਾ ਪਿੰਡ ਦਾ ਯੋਗਦਾਨ ਦੇ ਨਾਲ ਹੀ ਸਾਰਾ ਪ੍ਰੋਗਰਾਮ ਜੀ। ਇੱਥੇ ਮੁੱਖ ਇਹ ਰੱਖਿਆ ਜਾਂਦਾ, ਸਾਰਿਆਂ ਨੂੰ ਇੱਕੋ ਜਿਹਾ ਰੱਖਿਆ ਜਾਂਦਾ ਵਾ, ਕੋਈ ਵੱਧ ਘੱਟ ਉੱਚਾ ਨੀਵਾਂ ਨਹੀਂ ਕੀਤਾ ਜਾਂਦਾ। ਇੱਥੇ ਸਾਰੇ ਭਲਵਾਨਾਂ ਨੂੰ, ਅਖਾੜਿਆਂ ਨੂੰ ਇੱਕੋ ਜਿਹਾ ਸਨਮਾਨ ਦਿੱਤਾ ਜਾਂਦਾ ਵਾ ਤੇ ਬਾਕੀ ਨਗਰ ਵੱਲੋਂ, ਪਿੰਡ ਵੱਲੋਂ ਚਾਹ ਪਾਣੀ ਜੋ ਪ੍ਰਸ਼ਾਦਾ ਪਾਣੀ ਵੱਲੋਂ ਸਾਰਾ ਕੁਝ ਕੀਤਾ ਜਾਂਦਾ ਵਾ ਤੇ ਪਿੰਡ ਦੇ ਸਾਰੇ ਸਹਿਯੋਗ NRI ਵੀਰ ਇਕੱਠੇ ਹੋ ਕੇ ਸਾਰੇ ਭਰਾਵਾਂ ਦੇ ਨਾਲ ਹੀ ਛਿੰਝ ਹੋ ਰਹੀ ਹੈ। ਜੀ ਭਾਜੀ, ਸਾਡੇ ਪਿੰਡ ਦੇ ਦੋ ਕਲੱਬ ਆ, ਇੱਕ ਬਾਬਾ ਰਾਮ ਜੋਗੀ ਪੀਰ ਕਬੱਡੀ ਕਲੱਬ ਆ, ਇੱਕ ਨੀਲਾ ਤਾਰਾ ਸਪੋਰਟਸ ਕਲੱਬ ਆ। ਇਹ ਨੌਜਵਾਨਾਂ ਸਾਰਾ ਪਿੰਡ ਦੇ ਨੌਜਵਾਨ ਸਾਰੇ ਇੱਕ ਮਿੱਕ ਹੋ ਕੇ ਪਿੰਡ ਦਾ ਯੋਗਦਾਨ ਬਹੁਤ ਵਧੀਆ ਕਰਦੇ ਆ। ਸਾਰੇ ਰਲ ਮਿਲ ਕੇ ਆਪਸ ਵਿੱਚ ਰਹਿੰਦੇ ਆ। ਨੌਜਵਾਨਾਂ ਦੇ ਨਾਲ ਹੀ ਤੁਹਾਨੂੰ ਪਤਾ ਵਾ, ਨੌਜਵਾਨ ਸਾਡੇ ਪਿੰਡ ਦੇ ਹੈ ਵੀ ਸਾਰੇ ਬਹੁਤ ਵਧੀਆ ਵਾ, ਕੋਈ ਨਸ਼ੇ ਪੱਤੇ ਤੋਂ ਰਹਿਤ ਆ, ਬਹੁਤ ਰਲ ਮਿਲ ਕੇ ਰਹਿੰਦੇ ਸਾਰੇ। ਭਾਜੀ, ਉਹ ਛਿੰਝਾਂ ਦੇ ਵਿੱਚ ਜੇ ਅੱਜ ਦੇਖੀਏ, ਉਹ ਛਿੰਝ ਜਿਹੜੀ ਸੀਗੀ, ਉਹ ਜਿੱਦਾਂ ਨਾ ਬਜ਼ੁਰਗ ਜਿੱਦਾਂ ਥੋੜ੍ਹੇ ਜ਼ਿਆਦਾ ਵੱਡੀ ਉਮਰ ਦੇ ਘੁਲਦੇ ਸੀ। ਐਤਕੀ ਅਸੀਂ ਇਹ ਦੇਖ ਰਹੇ ਹਾਂ, ਮੁੰਡੇ ਨਵੇਂ ਨਵੇਂ ਬਹੁਤ ਜ਼ਿਆਦਾ ਘੁਲ ਰਹੇ ਆ। ਮੁੰਡਿਆਂ ਦਾ ਕਬੱਡੀ ਵੱਲੋਂ ਉਤਸ਼ਾਹ ਘਟ ਕੇ ਭਲਵਾਨੀ ਵੱਲ ਬਹੁਤ ਜ਼ਿਆਦਾ ਆ ਰਿਹਾ ਵਾ ਤੇ ਇਹ ਚੀਜ਼ ਨਵੀਂ ਅਸੀਂ ਦੇਖ ਰਹੇ ਹਾਂ ਸਾਰੇ।
ਹਾਂਜੀ, ਆਪਣੇ ਜੀ ਪਿੰਡ ਮਾਲੂਪੁਰ ਦੇ ਸਾਰੀਆਂ ਸਮੂਹ ਸੰਗਤਾਂ ਨੂੰ, NRI ਵੀਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਬਹੁਤ ਵਧੀਆ ਛਿੰਝ ਕਰਾਉਂਦੇ ਆ ਹਰ ਸਾਲ, ਬਹੁਤ ਸ਼ਲਾਘਾਯੋਗ ਕੰਮ ਆ। ਸਾਰਾ ਏਰੀਆ ਬਹੁਤ ਇਹ ਛਿੰਝ ਤੇ ਭਰ ਕੇ ਆਉਂਦਾ ਜੀ। ਹਾਂਜੀ, ਨੌਜਵਾਨ ਵੀਰਾਂ ਨੂੰ ਇਹ ਬੇਨਤੀ ਆ ਕਿ ਨਸ਼ਿਆਂ ਤੋਂ ਹਟ ਕੇ ਆਪਣੀਆਂ ਜਿਹੜੀਆਂ ਖੇਡਾਂ ਉਹਨਾਂ ਵੱਲ ਪ੍ਰੇਰਿਤ ਹੋਣ।
ਨਹੀਂ ਕਰਨਾ, ਉਹਦਾ ਇਲਾਜ ਕਰਾਉਣ ਦਾ ਕੀ ਫਾਇਦਾ? ਜਿਹੜੇ ਬੰਦੇ ਨੇ ਪੈਸੇ ਲੈ ਕੇ ਮੋੜਨੇ ਨਹੀਂ, ਉਹਦੇ ਵੱਲ ਵਿਆਜ ਵਧਾਉਣ ਦਾ ਕੀ ਫਾਇਦਾ? ਜਿਹੜਾ ਖਾੜੇ 'ਚ ਮੱਲ ਜਿੱਤ ਲੈਂਦਾ, ਉਹਨੂੰ ਝੋਟ ਪਾਉਣ ਦਾ ਕੀ ਫਾਇਦਾ? ਜਿਹੜਾ ਖਾੜੇ 'ਚ ਮੱਲ ਜਿੱਤ ਲੈਂਦਾ। ਆ ਮੰਨਾ ਆ ਗਿਆ, ਆ ਮੈਦਪੁਰੀਆ, ਚੱਕ ਲਾ ਮੈਂ ਤੇ ਦਲਬੀਰ ਸਿੰਘ ਸ਼ੇਰ ਦੇ ਕਹਾਣੀ ਨੂੰ।
ਭਾਈ ਨੋਟ ਕਰੋ, ਪਹਿਲਵਾਨ ਗੋਪੀ ਪਹਿਲਵਾਨ ਪੱਖੋਕੇ ਤੇ ਰਵੀ ਪਹਿਲਵਾਨ ਗੇਰਾ, ਇਹ ਵੀ ਮੱਲ ਤਿਆਰ ਬਰ ਤਿਆਰ ਹੋ ਕੇ ਨੇੜੇ ਆ ਜਾਓ। ਗੋਪੀ ਤੇ ਰਵੀ, ਇਹ ਮੱਲ ਵੀ ਤਿਆਰ ਹੋ ਕੇ ਨੇੜੇ ਆ ਜਾਓ। ਅਗਲੀ ਕੁਸ਼ਤੀ ਲਵਪ੍ਰੀਤ ਤੇ ਜਿੰਦੇ ਵਾਲੀ ਹੈ। ਇਹ ਦੋਨੋਂ ਮੱਲ ਬਿਲਕੁਲ ਤਿਆਰ ਹੋ ਕੇ ਅਖਾੜੇ ਦੇ ਵਿੱਚ ਪੁੱਜੋ। ਹਾਂਜੀ।
ਸਾਈਂ, ਤੇਰੀ ਕੁਸ਼ਤੀ 2 ਮਿੰਟ ਬਾਕੀ, ਅਮਰੀਕ ਨੋਟ ਕਰ ਲਓ, 2 ਮਿੰਟ ਬਾਕੀ ਹੈ। ਐਨ ਕਹਿੰਦੇ ਉਹ ਮੁੰਡੇ ਨੇ ਕੁਝ ਨਾ ਕੁਝ ਕਰਨਾ ਪੈਣਾ ਹੈ।
ਸ਼ਾਬਾਸ਼, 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 ਸ਼ਾਬਾਸ਼। ਔਰ ਅਗਰ ਕਦੀ ਆਦਮੀ ਸ਼ੰਕਰ ਤੇ ਗੌਰ ਦੇ ਨਿਸ਼ਾਨ ਦੇ ਵਿੱਚ ਆਵੇ ਨਹੀਂ ਮੇਰੀ ਕੁਸ਼ਤੀ ਆਪਾਂ ਇਹ ਵੀ ਗੱਲ ਵੀ ਥੋੜਾ ਆਗੇ ਕਰਾਈਏ, 10 ਮਿੰਟ ਲੱਗੇ। ਲਓ, ਆਗੇ ਚਲੋ। ਸਰਪੰਚ ਸਾਹਿਬ, ਸਰਪੰਚ ਗੁਰਜੀਤ ਸਿੰਘ ਨਿੰਮਤ ਨੂੰ ਬੇਨਤੀ ਕਰਦੇ ਹਾਂ, ਜਿੱਥੇ ਵੀ ਉਹਨੇ ਆਣ ਕੇ ਕਰਾਈ ਜਾਵੇ। ਨਿਰਮਲ ਸਿੰਘ, ਜਗਜੀਤ ਸਿੰਘ ਜੀ।
4100 ਰੁਪਏ ਦੇ ਨਾਲ ਇਹ ਸਿਖਰ ਜਿਹੜਾ ਮਾਣ ਹੈ ਸਰਕਾਰ ਨੀਲਾ ਤਾਰਾ ਸਪੋਰਟਸ ਕਲੱਬ ਵਾਲੇ ਤੇ ਇਹਨਾਂ ਦੇ ਵੀਰਾਂ ਦਾ, ਜਿਨ੍ਹਾਂ ਨੇ 1,35,000 ਦੀ ਕੁਸ਼ਤੀ ਦਾ ਵੱਡਾ ਮਾਣ ਸਨਮਾਨ ਦਿੱਤੇ ਜਾਣਗੇ। ਇਹ ਸਾਡੇ ਪੂਰੇ ਕਲੱਬ ਵੱਲੋਂ ਮੈਂ ਧੰਨਵਾਦ ਕਰਦਾ ਹਾਂ। ਇੱਕ ਪਾਸੇ ਇੱਕ ਨੰਬਰ ਦੇ ਪਟਕੇ ਦੀ ਕੁਸ਼ਤੀ ਮੰਨਾ ਚਾਹਲ, ਉਹ ਮੋਟਰਸਾਈਕਲ ਦੀ ਸੇਵਾ ਜਿਹੜੇ ਹੀਰੋ ਸਪਲੈਂਡਰ ਮੋਟਰਸਾਈਕਲ ਤੇ ਸਨ ਆਫ ਆਤਮਾ ਸਿੰਘ ਜੀ, ਇਹ ਉਹਨਾਂ ਵੱਲੋਂ ਅੱਜ ਮੋਟਰਸਾਈਕਲ ਦਿੱਤਾ ਜਾਣਾ ਹੈ। ਸਾਹਮਣੇ। ਯਾਰ ਕਿਉਂ ਨਹੀਂ ਆ ਰਹੇ ਮੱਲ? ਰਵੀ ਭਾਈ, ਇੱਕ ਮਿੰਟ। ਨਿਸ਼ਾਨ ਭਲਵਾਨ ਜੀ, ਮੰਨਤ ਪਲੀਜ਼ ਬੇਨਤੀ ਹੈ, ਛੋਟੇ ਮੱਲ ਜਿਹੜੇ ਵੀ ਆਪਾਂ ਭਰਾ ਵੀ ਖਾ ਰਹੇ ਝੰਡੀ ਵਾਲਿਆਂ ਨੂੰ ਸੱਦ ਕੇ ਆਪਾਂ ਬੇਨਤੀ ਕਰੀ ਜਾਂਦੇ ਆ। ਆ ਮਿੱਠੂ, ਕਿਹਦੇ ਨਾਲ ਤੁਸੀਂ? ਕਿਹਦੇ ਨਾਲ? ਆਉਣ ਦੇ ਨਾਲ। ਆ ਜਾ, ਜਲਦੀ, ਜਲਦੀ।
ਮੈਦਾਨ ਵਿੱਚ ਜਾਂਦੇ ਹੋਏ ਕੁਸ਼ਤੀਆਂ ਨੌਜਵਾਨਾਂ ਦਰਮਿਆਨ।
ਆ ਗਿਆ ਜਸ਼ਨ, ਆ ਸ਼ੇਰੋਂ ਵਾਲਾ ਆ ਗਿਆ ਦਿੱਲੀ।
ਜਾਂਦੀਆਂ ਹੋਈਆਂ ਕੁਸ਼ਤੀਆਂ ਨੌਜਵਾਨਾਂ ਦਰਮਿਆਨ। ਲਾਬਰੀ ਦੀ ਸਲਾਮੀ ਲੈ ਨੌਜਵਾਨ।
ਸਰਦਾਰ ਨਰੈਣ ਸਿੰਘ ਜੀ ਮਾਲੂਪੁਰ, ਸਰਦਾਰ ਬਲਦੇਵ ਸਿੰਘ ਜੀ ਮਾਲੂਪੁਰ, ਭਾਜੀ ਨਰੈਣ ਸਿੰਘ ਜੀ, ਇੱਧਰ ਧਿਆਨ ਦਿਓ।
ਅੱਛਾ, ਤੇ ਲੀਰੇ ਆ ਵੀ ਲਵਪ੍ਰੀਤ ਪਹਿਲਵਾਨ ਖੰਨਾ, ਇੱਕ ਵਾਰ ਫਿਰ ਸਲਾਮੀ ਨੌਜਵਾਨ।
ਭਾਈ ਜਿਹੜੇ ਮੱਲਾਂ ਨੇ ਆਪਣੇ ਕੁਸ਼ਤੀਆਂ ਅਨਾਉਂਸ ਕੀਤੀਆਂ, ਪਲੀਜ਼ ਨੇੜੇ ਆ ਜਾਓ। ਸੁਰਿੰਦਰ ਤੇ ਸਨੀ ਕਾਲਾ ਸਿੰਘ। ਜੀਤੋ, ਕੁਲਦੀਪ ਭਾਜੀ, ਮੇਰੀ ਗੱਲ ਸੁਣੋ, ਅਸੀਂ ਸਨਮਾਨ ਵੀ ਕਰਨੇ ਆ ਤੇ ਮੇਰਾ ਭਰਾ ਜਿਹੜੇ ਆ ਕੁਸ਼ਤੀਆਂ ਦੀ ਪਰਚੀ
ਬਾਕੀ ਵੱਡੀਆਂ ਕੁਸ਼ਤੀਆਂ ਵੀ ਨੋਟ ਕਰਿਓ ਭਾਈ, ਨੋਟ ਕਰਿਓ।
ਕੁਸ਼ਤੀ ਲਈ ਵੀ ਇਹ ਹੈਂਡੀਕੈਪ ਹੈ, ਇਹ ਮਾਣ ਵਾਲੀ ਗੱਲ ਹੈ। ਬੰਦੇ ਦੋ ਲੱਤਾਂ ਮਿਹਨਤ ਨਹੀਂ ਕਰਦੇ। ਆ ਚੱਲੂਗਾ। ਉਹ ਬੱਲੇ, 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 ਉਹ ਬੱਲੇ, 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 ਸਿੰਘ ਸਰਦਾਰ ਨਹੀਂ ਕਰਦਾ। ਸਿੰਘ ਨੇ ਦਿੱਲੀ ਨੂੰ ਜਿੱਤ ਕੇ ਜਿਹੜਾ ਹੈ। ਦੇਖੋ ਮਾਰ ਸਿੰਘ
ਇਹ ਕਾਲੀ ਸਾਡੇ ਕੁਸ਼ਤੀ ਉਹ ਤੇਰੇ ਆਹੀ ਨਾ ਬਾਬੇ ਸ਼ੇਰ ਦੀ।
ਮੱਲ ਜਿਹਨਾਂ ਦੇ ਨਾਮ ਲਿਖੇ ਹੋਏ।
ਦੀ ਮਰਜ਼ੀ ਹੋਵੇ। ਸੋ ਜਿੱਥੇ ਇੰਨੇ ਪਿਆਰੇ ਰੱਬ ਵਰਗੇ ਦਰਸ਼ਕ ਬੈਠੇ ਹੋਣ ਤਾਂ ਮੈਂ ਇੱਕੋ ਹੀ ਗੱਲ ਕਹਿੰਦੀ ਹੁੰਦੀ ਹਾਂ, ਕਹਿੰਦੇ ਨੇ ਕੋਠਿਆਂ ਵਿੱਚ ਸ਼ਰਾਬ ਤਾਂ ਸ਼ਬਾਬ ਨੱਚੇ, ਕੋਠਿਆਂ ਵਿੱਚ ਸ਼ਰਾਬ ਤਾਂ ਸ਼ਬਾਬ ਨੱਚੇ, ਸੂਰਮੇ ਨੱਚਦੇ ਨੇ ਅੱਗ ਦੇ ਅੰਗਾਰਿਆਂ ਤੇ, ਹੋਵੇ ਜੇ ਸਿਰ ਤੇ ਹੱਥ ਫਕਰਾਂ ਦਾ, ਬੰਦਾ ਮਰਦਾ ਨਹੀਂ ਕਿਸੇ ਦੇ ਮਾਰਿਆਂ ਤੇ, ਬੰਦਾ ਮਰਦਾ ਨਹੀਂ ਕਿਸੇ ਦੇ ਮਾਰਿਆਂ ਤੇ। ਸੋ ਸਭ ਤੋਂ ਪਹਿਲਾਂ ਇੱਥੇ ਬੈਠੇ ਨਿੱਕੇ ਵੱਡੇ ਛੋਟੇ ਮੇਰੇ ਪਿਤਾ ਸਮਾਨ ਬਜ਼ੁਰਗ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਸ ਤੋਂ ਬਾਅਦ ਇੱਥੋਂ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਜੀ, ਜਿੰਨੇ ਵੀ ਮੈਂਬਰ ਨੇ, ਮੈਂ ਛਿੰਝ ਮੇਲੇ ਦੀ ਲੱਖ ਲੱਖ ਵਧਾਈ ਦੇਵਾਂਗੀ। ਅਰਦਾਸ ਕਰਾਂਗੀ ਪ੍ਰਮਾਤਮਾ ਅੱਗੇ ਕਿ ਸਦਾ ਇੱਥੇ ਮੇਲੇ ਲੱਗਦੇ ਰਹਿਣ ਤੇ ਅਸੀਂ ਤੁਹਾਡੇ ਵਿੱਚ ਏਦਾਂ ਹੀ।